ਮੈਂ ਇਸ ਵਕਤ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਤਸਵੀਰਾਂ ਦਿਖਾਉਣੀਆਂ ਚਾਹੂੰਗਾ। ਤੁਸੀਂ ਦੇਖੋ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਬਲੈਕ ਆਊਟ ਜਿਹੜਾ ਕਰ ਦਿੱਤਾ ਗਿਆ ਏ। ਸਿਰਫ ਚੰਦਰਮਾ ਦੀ ਰੋਸ਼ਨੀ ਤੋਂ ਇਲਾਵਾ ਹੋਰ ਕੋਈ ਵੀ ਬਲਬ ਤੱਕ ਵੀ ਜਿਹੜਾ ਆ, ਇੱਕ ਵੀ ਚੀਜ਼ ਜਿਹੜੀ ਹੈ ਉਹ ਨਹੀਂ ਇੱਥੇ ਦਿਖਾਈ ਦੇ ਰਹੀ। ਤਾਂ ਕਿਤੇ ਨਾ ਕਿਤੇ ਜੇ ਗੱਲ ਕਰੀਏ ਸਰਹੰਦ ਦੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਤਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਬਲੈਕ ਆਊਟ ਜਿਹੜਾ ਕਰ ਦਿੱਤਾ ਗਿਆ। ਇਸ ਵਕਤ ਦੀ ਵੱਡੀ ਖਬਰ ਹੈ। ਮੈਂ ਕੋਠੇ ਤੇ ਖੜ੍ਹਾ ਤੇ ਤੁਸੀਂ ਦੇਖੋ ਵੀ ਚਾਰੇ ਪਾਸੇ ਜਿਹੜਾ ਇਸ ਵਕਤ ਹਨੇਰਾ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਤੁਸੀਂ ਦੇਖੋ ਬਿਲਕੁਲ ਆਹ ਚੰਦਰਮਾ, ਸਿਰਫ ਚੰਦਰਮਾ ਦੀ ਰੋਸ਼ਨੀ ਤੋਂ ਇਲਾਵਾ ਇੱਥੇ ਤੁਹਾਨੂੰ ਕੁਛ ਵੀ ਨਜ਼ਰ ਨਹੀਂ ਆਵੇਗਾ, ਸਿਰਫ ਬਲੈਕ, ਕਿਉਂਕਿ ਬਲੈਕ ਆਊਟ ਜਿਹੜਾ ਸਰਹੰਦ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਆਹ ਤੁਸੀਂ ਦੇਖੋ, ਆਹ ਘਰ ਨੇ, ਪਰ ਕਿਤੇ ਵੀ ਜਿਹੜਾ ਤੁਹਾਨੂੰ ਇੱਕ ਵੀ ਬਲਬ ਚੱਲਦਾ ਨਹੀਂ ਨਜ਼ਰ ਆਵੇਗਾ। ਆਹ ਜੋ ਸੜਕ ਹੈ, ਇੱਥੋਂ ਗੱਡੀਆਂ ਜ਼ਰੂਰ ਨਿਕਲਦੀਆਂ ਨਜ਼ਰ ਆ ਰਹੀਆਂ ਨੇ, ਪਰ ਇਸ ਤੋਂ ਇਲਾਵਾ ਕੋਈ ਵੀ ਜਿਹੜਾ ਬਲਬ ਹੈ ਜਾਂ ਲਾਈਟ ਹੈ ਤੁਹਾਨੂੰ ਇੱਥੇ ਨਜ਼ਰ ਨਹੀਂ ਆਵੇਗੀ। ਬਿਲਕੁਲ ਸਨਾਟਾ ਇਸ ਵਕਤ ਜਿਹੜਾ ਸਰਹੰਦ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਆ ਜੋ ਲਾਈਟਾਂ ਚੱਲ ਰਹੀਆਂ ਨੇ, ਇਹ ਸੜਕ ਹੈ, ਪੁਲ ਹੈ ਇੱਥੇ ਮੇਨ ਹਾਈਵੇ ਜੀਟੀ ਰੋਡ, ਉਹਦੀਆਂ ਉੱਥੋਂ ਜੋ ਗੱਡੀਆਂ ਗੁਜ਼ਰ ਰਹੀਆਂ ਨੇ, ਸਿਰਫ ਉਹਨਾਂ ਦੀ ਲਾਈਟ ਹੈ। ਬਾਕੀ ਸਾਰਾ ਜਿਹੜਾ ਆ ਬਲੈਕ ਆਊਟ ਕਰ ਦਿੱਤਾ ਗਿਆ। ਇੱਕ ਵੀ ਲਾਈਟ ਜਿਹੜੀ ਹੈ ਇੱਥੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗੀ। ਇਹ ਸਰਹੰਦ ਦਾ ਮਾਹੌਲ ਹੈ ਇਸ ਵਕਤ ਦਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ। ਕੱਲ੍ਹ ਵੀ ਇੱਕ ਖਬਰ ਦੇਖਣ ਨੂੰ ਮਿਲੀ ਸੀ ਜਿੱਥੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਬਿਲਕੁਲ ਉੱਥੇ ਵੀ ਹਨੇਰਾ ਜਿਹੜਾ ਦੇਖਣ ਨੂੰ ਮਿਲਿਆ ਸੀ। ਪਹਿਲੀ ਵਾਰ ਅਜਿਹੇ ਦ੍ਰਿਸ਼ ਦੇਖਣ ਨੂੰ ਮਿਲੇ ਸੀ ਤੇ ਅੱਜ ਇਹ ਤੁਹਾਨੂੰ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਬਿਲਕੁਲ ਹੀ ਬਲੈਕ ਆਊਟ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਲੋਕ ਜਿਹੜੇ ਨੇ ਘਰਾਂ ਦੇ ਵਿੱਚ ਨੇ ਤੇ ਮੈਂ ਇੱਥੇ ਕੋਠੇ ਦੇ ਉੱਤੇ ਖੜ੍ਹ ਕੇ ਜਿਹੜੀ ਇਸ ਵੀਡੀਓ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਸਿਰਫ ਚੰਦਰਮਾ ਦੀ ਰੋਸ਼ਨੀ ਤੋਂ ਇਲਾਵਾ ਇੱਥੇ ਇੱਕ ਵੀ ਜਿਹੜਾ ਆ ਬਲਬ ਚੱਲਦਾ ਨਜ਼ਰ ਨਹੀਂ ਆ ਰਿਹਾ ਇਸ ਵਕਤ।